ਨਾ ਡਿੱਗੈ, ਤਨ ਕਾਹੇ ਕੋ ਡਰਾਏ, ਮਾਏ ਮਨ ਨਾ ਡਿੱਗੈ। ਗੰਗ ਗੁਸਾਇਣ ਗਹਿਰ ਗੰਭੀਰ, ਗੰਗ ਗੁਸਾਇਣ ਗਹਿਰ ਗੰਭੀਰ, ਜੰਜੀਰ ਬਾਂਧ ਕਰ।
ਤਾਂ ਇਸ ਇਕੱਠ ਨੂੰ ਭਰਾਵੋ ਆਪਾਂ ਲੜਾਈ ਦੇ ਵਿੱਚ ਬਦਲ ਕੇ ਲੈ ਕੇ ਜਾਈਏ। ਆਪਣਾ ਇਕੱਠ ਇਹ ਨਹੀਂ ਹੁੰਦਾ ਕਿ ਇਕੱਠ ਕਰਿਆ ਕਿਸੇ ਹੈ। ਨਾ ਉਹ ਮੰਗ ਪਿੰਡ ਦੀ ਮੰਗ ਸੀ, ਨਾ ਉਹ ਕੋਈ ਜ਼ਿਲ੍ਹੇ ਦੀ ਮੰਗ ਸੀ, ਨਾ ਉਹ ਪਰਿਵਾਰ ਦੀ ਮੰਗ ਸੀ, ਨਾ ਉਹ ਡੱਲੇਵਾਲ ਸਾਹਿਬ ਨੇ ਕੋਈ ਇਲੈਕਸ਼ਨ ਨਹੀਂ ਲੜਨੇ। ਡੱਲੇਵਾਲ ਸਾਹਿਬ ਨੇ ਤੁਹਾਡੇ ਵਿਸ਼ਵਾਸ ਨੂੰ ਪੂਰੇ ਭਾਰਤ ਦੇ ਵਿੱਚ ਲੈ ਕੇ ਜਾਣਾ।
ਤੁਹਾਡਾ ਸਾਰੇ ਪੱਤਰਕਾਰ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਅੱਜ ਸਰਕਾਰ ਦੇ ਇਸ ਜ਼ਬਰ ਦੇ ਖਿਲਾਫ ਇਸ ਆਵਾਜ਼ ਨੂੰ ਦੁਨੀਆ ਦੇ ਵਿੱਚ ਲਿਜਾਣ ਦੇ ਲਈ ਇੱਥੇ ਪਹੁੰਚੇ ਹੋ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਦੂਜੀ ਜਿਹੜੀ ਗੱਲ ਹੈ, ਉਹ ਇਹ ਹੈ ਕਿ ਅਸੀਂ ਜਿਹੜੀ ਇਹ ਲੜਾਈ ਲੜ ਰਹੇ ਹਾਂ, ਅਸੀਂ ਇਹ ਲੜਾਈ ਸਾਡੀ ਇਕੱਲੀ ਕਿਸਾਨੀ ਦੀ ਲੜਾਈ ਨਹੀਂ ਹੈ। ਵੇਖਣ ਨੂੰ ਇਹ ਐਮਐਸਪੀ ਦੀ ਲੜਾਈ ਹੈ, ਸ਼ਾਇਦ ਇਕੱਲੇ ਕਿਸਾਨਾਂ ਦੀ ਲੜਾਈ ਹੈ, ਲੇਕਿਨ ਜਦੋਂ ਐਮਐਸਪੀ ਦੀ ਡਿਟੇਲ ਨੂੰ ਸਮਝਦੇ ਹਾਂ ਤਾਂ ਉਦੋਂ ਇਹ ਗੱਲ ਸਮਝ ਆਉਂਦੀ ਹੈ ਕਿ ਇਹ ਤਾਂ ਹਰ ਇੱਕ ਵਿਅਕਤੀ ਦੇ ਆਉਣ ਵਾਲੇ ਭਵਿੱਖ ਦੀ ਲੜਾਈ ਹੈ। ਕਿਉਂ ਮੈਂ ਕਹਿੰਦਾ? ਦੇਖੋ, ਜਿੰਨੀ ਦੇਰ ਤੱਕ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਨਹੀਂ ਬਣਦਾਗਾ, ਪੰਜਾਬ ਦੇ ਵਿੱਚ ਕਿਸੇ ਵੀ ਕੀਮਤ ਦੇ ਉੱਤੇ ਡਾਈਵਰਸੀਫਿਕੇਸ਼ਨ ਨਹੀਂ ਆ ਸਕਦੀ। ਤੇ ਡਾਈਵਰਸੀਫਿਕੇਸ਼ਨ ਆਏ ਤੋਂ ਬਿਨਾਂ ਲੋਕ ਝੋਨੇ ਦੀ ਫਸਲ ਨਹੀਂ ਛੱਡਣਗੇ, ਉਹ ਦੂਜੀਆਂ ਫਸਲਾਂ ਵੱਲ ਨਹੀਂ ਜਾਣਗੇ। ਔਰ ਜਿੰਨੀ ਝੋਨੇ ਦੀ ਫਸਲ ਲੱਗ ਰਹੀ ਹੈ, ਔਰ ਐਕਸਪਰਟ ਸਾਡੇ ਦੱਸ ਰਹੇ ਨੇ ਕਿ ਵੱਧ ਤੋਂ ਵੱਧ 15 ਸਾਲ ਦਾ ਪਾਣੀ ਸਾਡੇ ਕੋਲੇ ਬਕਾਇਆ ਬਚਿਆ ਹੈ। ਤਾਂ ਫਿਰ ਤੋਂ ਮਗਰੋਂ ਇਹਦਾ ਮਤਲਬ ਪੰਜਾਬ ਦਾ ਜਿਹੜਾ ਰੋਜੀ ਰੋਟੀ ਵੀ ਗਈ, ਪੰਜਾਬ ਦੇ ਲੋਕਾਂ ਦੇ ਹੱਥ ਦੇ ਵਿੱਚੋਂ ਪਾਣੀ ਵੀ ਗਿਆ, ਉਹਨਾਂ ਦੇ ਭਵਿੱਖ ਤੋਂ ਪਾਣੀ ਵੀ ਗਿਆ। ਸੋ ਇਹ ਜਿਹੜੀ ਲੜਾਈ ਆ, ਵੇਖਣ ਨੂੰ ਸਾਡੀ ਇਕੱਲਿਆਂ ਦੀ ਲੱਗਦੀ ਹੈ, ਲੇਕਿਨ ਹੈ ਸਮੁੱਚੀ ਜਮਾਤ ਦੀ।
ਜਿਹੜਾ ਸਰਕਾਰ ਨੇ ਇਹ ਕਰਤੂਤ ਕੀਤੀ ਹੈ ਉਸ ਮੋਰਚੇ ਤੇ, ਮੈਂ ਕਹੂੰਗਾ ਕਿ ਇੱਕ ਤਰ੍ਹਾਂ ਨਾਲ ਪੂਰੇ ਡਰਪੋਕ ਸਰਕਾਰ, ਕਾਇਰਾਨਾ ਕਾਰਵਾਈ ਹੈ। ਜਦੋਂ ਮੈਂ ਧੰਨਵਾਦ ਕਰਦਾ ਮੇਰੇ ਸਾਰੇ ਪੰਜਾਬ ਦੇ ਨੌਜਵਾਨਾਂ ਦਾ, ਜਦੋਂ ਮੈਂ ਇਹ ਸਟੈਪ ਚੱਕਿਆ ਸੀਗਾ ਕਿ ਆਪਾਂ ਅਮਰਨ ਅਨਸ਼ਨ ਕਰਾਂਗੇ, ਆਖਰੀ ਦਮ ਤੱਕ ਲੜਾਂਗੇ, ਸਰਕਾਰ ਨਾਲ ਲੜਾਂਗੇ, ਹੁਣ ਵੀ ਆਖਰੀ ਦਮ ਤੱਕ, ਇਹ ਨਹੀਂ ਹੈ ਕਿ ਅਸੀਂ ਲੜਾਈ ਛੱਡ ਦਿਆਂਗੇ। ਮੈਂ ਉਦੋਂ ਇੱਕ ਗੱਲ ਕਹੀ ਸੀ ਨੌਜਵਾਨਾਂ ਦੇ ਨਾਲ, ਸਾਡੇ ਸਾਰੇ ਜਥੇਬੰਦੀਆਂ ਦੇ ਨਾਲ ਕਿ ਦੋਸਤੋ, ਜੇ ਤਾਂ ਇੱਥੋਂ ਸਰਕਾਰ ਮੈਨੂੰ ਚੱਕ ਕੇ ਲੈ ਗਈ ਤਾਂ ਮੋਰਚਾ ਹਾਰ ਜਾਂਗੇ, ਜੇ ਸਰਕਾਰ ਨੂੰ ਤੁਸੀਂ ਇੱਥੋਂ ਪਿੱਛੇ ਮੋੜ ਲਿਆ, ਮੈਨੂੰ ਨਾ ਚੱਕਣ ਦਿੱਤਾ, ਤਾਂ ਆਪਾਂ ਮੋਰਚਾ ਜਿੱਤਾਂਗੇ। ਔਰ ਉਹ ਜਿਹੜਾ ਟਾਈਮ ਸੀ, ਸਾਡੇ ਪੰਜਾਬ ਹਰਿਆਣਾ ਦੇ ਨੌਜਵਾਨਾਂ ਨੇ ਉਹ ਇਸ ਤਰੀਕੇ ਦੇ ਨਾਲ ਮੋਰਚੇ ਨੂੰ ਸਾਂਭਿਆ ਹੈ ਕਿ 3 ਮਹੀਨੇ ਲਗਾਤਾਰ ਸਰਕਾਰ ਦਾ ਰੋਜ਼ ਸੂਚਨਾ ਆਉਂਦੀ ਸੀ ਵੀ ਅੱਜ ਸਰਕਾਰ ਨੇ ਹਮਲਾ ਕੀਤਾ, ਅੱਜ ਹਮਲਾ ਕੀਤਾ, ਲੇਕਿਨ ਸਰਕਾਰ ਦੀ ਜੁਰਤ ਨਹੀਂ ਪਈ। ਸੁਪਰੀਮ ਕੋਰਟ 'ਚ ਵੀ ਇਹ ਕਹਿਣਾ ਪੈ ਗਿਆ ਸਰਕਾਰ ਨੂੰ ਵੀ ਸਾਨੂੰ ਉੱਥੇ ਇਹਨਾਂ ਹਾਲਾਤਾਂ ਦੇ ਵਿੱਚ ਚੱਕਣਾ, ਡੱਲੇਵਾਲ ਨੂੰ ਚੱਕਣਾ ਬਹੁਤ ਔਖਾ ਹੈ। ਤੁਸੀਂ ਸਾਰਿਆਂ ਨੇ ਸੁਣੀਆਂ ਖਬਰਾਂ ਹੈ। ਹੁਣ ਸਵਾਲ ਇਹ ਹੈ ਕਿ ਜਦੋਂ ਮੀਟਿੰਗਾਂ ਸ਼ੁਰੂ ਹੋ ਜਾਣ, ਮੀਟਿੰਗਾਂ ਦਾ ਦੌਰ ਸ਼ੁਰੂ ਹੋ ਜੇ, ਉਦੋਂ ਕਦੇ ਅਜਿਹੀਆਂ ਘਟਨਾਵਾਂ ਨਹੀਂ ਵਾਪਰਦੀਆਂ ਜਿਹੜੀਆਂ ਇੱਥੇ ਵਾਪਰੀਆਂ। ਅੱਛਾ, ਸਾਨੂੰ ਵੀ ਇਹ ਸੀ ਕਿ ਵੀ ਜਦੋਂ ਮੀਟਿੰਗਾਂ ਦਾ ਦੌਰ ਸ਼ੁਰੂ ਹੋ ਗਿਆ, ਹੁਣ ਇੱਥੇ ਮਤਲਬ ਬਹੁਤੀ ਭੀੜ ਕਰਨ ਦੀ ਬਜਾਏ ਕਿਸਾਨਾਂ ਨੂੰ ਆਪਦੀ ਫਸਲ ਪਾਣੀ ਨੂੰ ਲਾਉਣ ਦੀ ਵੀ ਇਜਾਜ਼ਤ ਦਿੱਤੀ ਜਾ ਸਕਦੀ ਹੈ। ਔਰ ਅਸੀਂ ਸਰਕਾਰ ਦੇ ਉੱਤੇ ਵਿਸ਼ਵਾਸ ਕੀਤਾ ਔਰ ਸਰਕਾਰ ਨੇ ਉਹ ਜਿਹੜਾ ਸਾਨੂੰ ਚਿੱਠੀ ਦੇ ਕੇ ਮੀਟਿੰਗ ਦੇ ਵਿੱਚ ਸੱਦ ਕੇ ਡਰਪੋਕਾਂ ਵਾਲੀ ਕਾਰਵਾਈ, ਮੈਂ ਤਾਂ ਕਿਹਾ ਹੈ ਕਿ ਮੋਰਚੇ ਦੇ ਵਿੱਚ ਹੁਣ ਤਾਂ ਕਿਸਾਨ ਵੀ ਓਨੇ ਹੈ ਨਹੀਂ ਸੀ ਤੇ ਫਿਰ ਵੀ ਜੁਰਤ ਨਹੀਂ ਪਈ ਆ ਕੇ ਮਤਲਬ ਮੋਰਚੇ ਦੇ ਵਿੱਚੋਂ ਡੱਲੇਵਾਲ ਨੂੰ ਚੱਕ ਲੈਣ ਦੀ। ਡੱਲੇਵਾਲ ਨੂੰ ਚੱਕਣ ਵਾਸਤੇ ਮੀਟਿੰਗ 'ਚ ਸੱਦ ਕੇ ਕਾਇਰਾਂ ਵਾਂਗੂ ਚੱਕਣਾ ਪਿਆ। ਔਰ ਕਾਇਰਾਂ ਵਾਂਗੂ ਚੱਕ ਕੇ ਵੀ 2 ਦਿਨ ਮਤਲਬ ਕਦੇ ਕਿਤੇ, ਕਦੇ ਕਿਤੇ, ਕਦੇ ਕਿਤੇ, ਮਤਲਬ ਐਂ ਬਿੱਲੀ ਦੇ ਬਲੂੰਗੜਿਆਂ ਵਾਂਗੂ ਚੱਕ ਕੇ ਭੱਜੇ ਫਿਰੇ ਨੇ ਵੀ ਇੱਥੇ ਵੀ ਨਾ ਕਿਤੇ ਲੋਕ ਘੇਰ ਲੈਣ। ਜਿੱਦੇ ਮੈਨੂੰ ਲੈ ਕੇ ਗਿਆ ਜਲੰਧਰ, ਜਲੰਧਰ ਵੀ ਜਲੰਧਰ ਵਾਲੀ ਸਾਡੀ ਫੋਰਸ ਨੇ ਆ ਕੇ ਜਲੰਧਰ ਧਰਨਾ ਦੇ ਲਿਆ, ਫਿਰ ਉੱਥੇ ਉਹਨਾਂ ਨੂੰ ਥਾਂ ਨਾ ਥਿਆਵੇ ਕੋਈ ਚੱਕਣ ਨੂੰ, ਭੱਜਣ ਨੂੰ। ਸੋ ਮੇਰਾ ਗੱਲ ਕਰਨ ਦਾ ਭਾਵ ਇਹ ਹੈ ਕਿ ਜੇ ਤਾਂ ਵੱਜੇ ਹਿੱਕ ਦੇ ਵਿੱਚ ਵਾਰ ਕਰੀਏ ਤੇ ਫਿਰ ਤਾਂ ਹੁੰਦਾ ਮੈਦਾਨ 'ਚ ਆਉਣਾ, ਤੇ ਪਿੱਠ ਪਿੱਛੋਂ ਵਾਰ ਕਰਨਾ ਜਿਹੜਾ ਉਹ ਕਾਇਰ ਦਾ ਕੰਮ ਹੈ ਤੇ ਹਾਰੇ ਵੇ ਬੰਦੇ ਦਾ ਕੰਮ ਹੈ। ਇਸ ਕਰਕੇ ਅਸੀਂ ਮੋਰਚਾ ਜਿੱਤੇ ਹਾਂ, ਪਹਿਲੀ ਗੱਲ। ਦੂਜੀ ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ ਹੈ ਕਿ ਅਸੀਂ ਸੜਕ ਤੇ ਗਏ ਹਾਂ, ਅਸੀਂ ਸਾਰੀ ਜ਼ਿੰਦਗੀ ਜ਼ੋਰ ਲਾ ਲੈਂਦੇ, ਐਮਐਸਪੀ ਦਾ ਮੁੱਦਾ ਅਸੀਂ ਉਭਾਰ ਨਹੀਂ ਸੀ ਸਕਦੇ। ਮੇਰੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਦੀ ਬੜੀ ਕਿਰਪਾ ਹੋਈ,
ਹਿੰਮਤ ਰੱਖੋ, ਹਿੰਮਤ ਰੱਖੋ।
ਬੜੀ ਕਿਰਪਾ ਹੋਈ ਉਹਦੀ ਸਾਡੇ ਤੇ ਕਿ ਇਹ ਸਾਡੇ ਮੁੱਦੇ ਨੂੰ ਇੰਨੇ ਕੁ ਚਿਰ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਘਰ ਘਰ ਦੇ ਵਿੱਚ ਲੈ ਗਿਆ ਕਿ ਐਮਐਸਪੀ ਦਾ ਕੋਈ ਮੁੱਦਾ ਹੈਗਾ, ਕੋਈ ਲੋੜ ਲੋਕਾਂ ਦੀ ਹੈਗੀ ਹੈ। ਉਸ ਤੋਂ ਅਗਲੀ ਗੱਲ ਦੇਖੋ, ਅਸੀਂ ਸੜਕ ਤੋਂ ਚੱਕ ਕੇ ਪਾਰਲੀਮੈਂਟ ਦੇ ਵਿੱਚ ਐਮਐਸਪੀ ਦਾ ਮੁੱਦਾ ਲੈ ਗਏ। ਪਾਰਲੀਮੈਂਟ ਦੇ ਵਿੱਚ ਪਾਰਲੀਮੈਂਟਰੀ ਕਮੇਟੀ ਨੇ ਏਜੰਡਾ ਪਾਸ ਕਰਤਾ, ਕਮੇਟੀ ਵੱਲੋਂ ਪਾਸ ਹੋ ਕੇ ਆ ਗਿਆ ਕਿ ਐਮਐਸਪੀ ਦੀ ਗਰੰਟੀ ਕਾਨੂੰਨ ਦਿਓ ਕਿਸਾਨਾਂ ਨੂੰ। ਲੀਡਰ ਆਫ ਆਪੋਜੀਸ਼ਨ ਨੂੰ ਬੋਲਣਾ ਪੈ ਗਿਆ ਕਿ ਅਸੀਂ ਇਸੇ ਹੀ ਸਦਨ ਦੇ ਵਿੱਚੋਂ ਲੋਕਾਂ ਨੂੰ ਅਸੀਂ ਐਮਐਸਪੀ ਗਰੰਟੀ ਕਾਨੂੰਨ ਦੇਵਾਂਗੇ। ਸੋ ਇਹ ਜਿਹੜੀਆਂ ਗੱਲਾਂ ਨੇ, ਅਸੀਂ ਤੁਸੀਂ ਦੇਖਿਆ ਪਿੱਛੇ ਆਪਾਂ ਲੜਾਈ ਲੜੀ ਹੈ, ਤਿੰਨ ਕਾਨੂੰਨ ਸਰਕਾਰ ਨੇ ਵਾਪਸ ਲਏ, ਕਿਸੇ ਮੀਟਿੰਗ 'ਚ ਨਹੀਂ ਲਏ, ਚੁੱਪ ਚਪੀਤੇ ਕਹਿ ਤਾ ਵੀ ਅਸੀਂ ਕਾਨੂੰਨ ਵਾਪਸ ਲੈਂਦੇ ਹਾਂ। ਹੁਣ ਕੀ ਹੋਇਆ? ਸਾਡਾ ਮੋਰਚਾ ਚੱਕਤਾ, ਹਮਲਾ ਕਰਤਾ ਤੇ ਨਾਲ ਦੀ ਨਾਲ ਹੀ ਇਹ ਕਹਿ ਤਾ ਕਿ ਵੀ ਅਸੀਂ ਸਰ੍ਹੋਂ ਤੇ ਵੀ ਐਮਐਸਪੀ ਦੇ ਉੱਤੇ ਸਰ੍ਹੋਂ ਵੀ ਖਰੀਦਾਂਗੇ, ਅਸੀਂ ਛੋਲੇ ਵੀ ਐਮਐਸਪੀ ਤੇ ਖਰੀਦਾਂਗੇ, ਅਸੀਂ ਮੂੰਗੀ ਵੀ ਐਮਐਸਪੀ ਤੇ ਖਰੀਦਾਂਗੇ, ਅਸੀਂ ਜੂਟ ਵੀ ਐਮਐਸਪੀ ਤੇ ਖਰੀਦਾਂਗੇ, ਕਹਿ ਤਾ ਨਾ। ਕਹਿਣ ਦਾ ਭਾਵ ਆ ਕਿ ਸਰਕਾਰ ਡਰੀ ਹੋਈ ਹੈ, ਲੇਕਿਨ ਐਮਐਸਪੀ, ਸੰਪੂਰਨ ਐਮਐਸਪੀ ਦਿਵਾਉਣ ਤੱਕ ਦੀ ਲੜਾਈ ਹੈ ਜਿਹੜੀ ਸਾਡੀ, ਉਹ ਲੜਾਈ ਅਸੀਂ ਜਾਰੀ ਰੱਖਾਂਗੇ। ਕਿਉਂਕਿ ਨੌਜਵਾਨਾਂ ਨੇ ਡੱਲੇਵਾਲ ਨੂੰ, ਮੇਰਾ ਖਿਆਲ ਹੈ ਤੁਸੀਂ ਵੀ ਸਾਰਿਆਂ ਨੇ ਫੇਸਬੁੱਕ ਦੇ ਉੱਤੇ ਪੋਸਟਾਂ
ਅਮਰਨ ਅਨਸ਼ਨ ਜਿਹੜਾ ਹੈਗਾ ਉਹ ਰੁਕੇਗਾ ਜਾਂ
ਨਹੀਂ, ਅਮਰਨ ਅਨਸ਼ਨ ਜਾਰੀ ਹੈ।
ਡੱਲੇਵਾਲਾ ਤੋਂ ਹੀ?
ਨਹੀਂ, ਉਹ ਅਸੀਂ ਮਤਲਬ ਹੁਣ ਤਾਂ ਅਸੀਂ ਦੇਖੋ, ਜਿਹੜੀ ਇਹ ਹੈ ਗੱਲ ਕਿ ਮੇਰੇ ਮੋਢਿਆਂ ਦੇ ਉੱਤੇ ਜਦੋਂ ਦਾ ਲੋਕਾਂ ਨੇ ਮੈਨੂੰ ਬਾਪੂ ਕਹਿ ਤਾ, ਇੱਕ ਭਾਰ ਹੋਰ ਹੈ ਕਿ ਅੱਗੇ ਤਾਂ ਮੈਂ ਸਿਰਫ ਆਪਦੇ ਜੰਮਿਆਂ ਦੀ ਖਾਤਰ ਲੜਨਾ ਸੀ, ਹੁਣ ਜਿਨ੍ਹਾਂ ਨੇ ਮੈਨੂੰ ਬਾਪੂ ਕਿਹਾ, ਮੈਂ ਉਹਨਾਂ ਦੀ ਖਾਤਰ ਵੀ ਲੜਨਾ। ਤੇ ਉਹ ਸਾਰੇ ਮੇਰੇ ਨੇ। ਪਰ ਇਹ ਵੀ ਨਹੀਂ ਹੈ ਕਿ ਕੋਈ ਐਡੀ ਵੀ ਹਿੰਮਤ ਨਹੀਂ ਗੀ ਕਿ ਬਈ ਜਿਹਦੇ ਨਾਲ ਇੰਨੇ ਲੋਕ ਹੋਣ, ਇੰਨੇ ਲੋਕਾਂ ਦਾ ਜਿਹਦੇ ਨਾਲ ਪਿਆਰ ਹੋਵੇ, ਦਿਲ ਜੁੜਿਆ ਹੋਵੇ, ਉਸ ਬੰਦੇ ਨੂੰ ਕੋਈ ਉਹਦੀ ਕੋਈ ਇਨਸਲਟ ਕਰ ਸਕੇ, ਪੋਸੀਬਲ ਨਹੀਂ। ਆਖਰੀ ਦਮ ਤੱਕ, ਆਖਰੀ ਸਾਹ ਤੱਕ ਲੜਾਂਗੇ। ਉਹਦੇ ਵਿੱਚੋਂ ਆਪਾਂ 10 ਇਹੋ ਜਿਹੀਆਂ ਕਿਸਾਨ ਮਹਾਪੰਚਾਇਤਾਂ ਰੱਖੀਆਂ, ਜਿਹੜੀ ਰੋਜ਼ ਇੱਕ ਕਿਸਾਨ ਮਹਾਪੰਚਾਇਤ ਹੋਇਆ ਕਰਨੀ ਹੈ। ਮੈਂ ਇਸੇ।